ਜਿਸ ਤਰ੍ਹਾਂ ਮੈਂ ਪਿਛਲੇ ਦਿਨਾਂ ਦੇ ਵਿੱਚ ਇੱਕ ਕਿਸੇ ਸੱਜਣ ਦੀ ਬੜੀ ਸੋਹਣੀ ਵਾਰਤਾ ਪੜ੍ਹ ਰਿਹਾ ਸੀਗਾ। ਉਹਨੇ ਬਹੁਤ ਸੋਹਣੀ ਇੱਕ ਬਾਤ ਕਹੀ। ਉਹ ਕਹਿੰਦੇ ਵੀ ਇੱਕ ਲੈਬ ਦੇ ਵਿੱਚ, ਲੈਬੋਰਟਰੀ ਦੇ ਵਿੱਚ, ਜਿੱਥੇ ਅਲੱਗ-ਅਲੱਗ ਰਸਾਇਣਾਂ ਦੇ ਉੱਤੇ ਖੋਜ ਹੁੰਦੀ ਹੈ, ਉਸ ਰਸਾਇਣਾਂ ਦੀ ਜਿੱਥੇ ਖੋਜ ਹੁੰਦੀ ਹੈ, ਉੱਥੇ ਕੁਝ ਚੂਹਿਆਂ ਨੇ ਆਪਣਾ ਘਰ ਬਣਾ ਲਿਆ। ਕਹਿਣ ਲੱਗੇ ਉਹ ਚੂਹੇ ਉਸ ਲੈਬ ਦੇ ਵਿੱਚ ਰਹਿੰਦੇ ਆ, ਜਦੋਂ ਉਹਨਾਂ ਨੂੰ ਅੰਦਰ ਉਹਨਾਂ ਦੇ ਭੁੱਖ ਜਾਗੀ ਤਾਂ ਉਹਨਾਂ ਨੂੰ ਖਾਣ ਨੂੰ ਕੁਝ ਵੀ ਨਾ ਉੱਥੇ ਮਿਲਿਆ, ਕਿਉਂਕਿ ਉੱਥੇ ਰਸਾਇਣ ਸਨ। ਤਾਂ ਉਹਨਾਂ ਚੂਹਿਆਂ ਨੇ ਖਾਣ ਵਾਲੇ ਪਦਾਰਥ ਜਿਹੜੇ ਨੇ ਉਹਨਾਂ ਦੀ ਖੋਜ ਸ਼ੁਰੂ ਕੀਤੀ। ਤਾਂ ਜਿੱਧਰ ਜਾਣ ਉਹਨਾਂ ਨੂੰ ਕੋਈ ਨਾ ਕੋਈ ਰਸਾਇਣ ਉੱਥੇ ਖਾਣ ਵਾਸਤੇ ਮਿਲੇ। ਤਾਂ ਹੌਲੀ ਹੌਲੀ ਉਹਨਾਂ ਨੇ ਰਸਾਇਣ ਖਾਣੇ ਸ਼ੁਰੂ ਕਰ ਦਿੱਤੇ। ਉਹ ਰਸਾਇਣ ਖਾਂਦਿਆਂ ਖਾਂਦਿਆਂ ਉਹਨਾਂ ਦਾ ਜਿਹੜਾ ਹੈਗਾ ਅੰਦਰ ਦੀ ਜਿਹੜੀ ਭੁੱਖ ਉਹ ਇਸ ਤਰ੍ਹਾਂ ਦੀ ਹੋ ਗਈ ਕਿ ਉਹਨਾਂ ਨੂੰ ਭੁੱਖ ਹੀ ਰਸਾਇਣਾਂ ਦੀ ਲੱਗਣ ਲੱਗ ਪਈ। ਉਹ ਕਹਿੰਦੇ ਅਖੀਰ ਨੂੰ ਉਹਨਾਂ ਦੀ ਜਦੋਂ ਟੈਸਟਿੰਗ ਹੁੰਦੀ ਹੈ, ਜਦੋਂ ਉਹਨਾਂ ਦਾ ਜਿਹੜਾ ਟੈਸਟ ਹੋਏ, ਉਹ ਲੈਬ ਦੇ ਵਿੱਚੋਂ ਚੂਹੇ ਫੜੇ ਗਏ, ਕਿਉਂਕਿ ਬਹੁਤ ਜ਼ਿਆਦਾ ਉਹਨਾਂ ਦੀ ਗਿਣਤੀ ਵੱਧ ਗਈ। ਜਦੋਂ ਗਿਣਤੀ ਵੱਧ ਗਈ ਤਾਂ ਉਹਨਾਂ ਨੂੰ ਮਾਰਨ ਵਾਸਤੇ ਜ਼ਹਿਰ ਪਾਏ ਗਏ, ਜਿਹੜੇ ਪੋਇਜ਼ਨ ਜਿਹੜੇ ਚੂਹਿਆਂ ਨੂੰ ਮਾਰਨ ਵਾਸਤੇ ਪਾਏ ਜਾਂਦੇ ਨੇ। ਤਾਂ ਉਹ ਜ਼ਹਿਰ ਦਾ ਉਹਨਾਂ ਤੇ ਅਸਰ ਨਹੀਂ ਹੋਇਆ। ਅਸਰ ਨਾ ਹੋਇਆ ਤਾਂ ਉਹਨਾਂ ਨੇ ਉਹਨਾਂ ਦੇ ਵਿੱਚੋਂ ਕੁਝ ਚੂਹਿਆਂ ਨੂੰ ਫੜ ਕੇ ਉਹਨਾਂ ਤੇ ਟੈਸਟ ਕੀਤਾ ਗਿਆ, ਕਿਉਂਕਿ ਵਿਗਿਆਨਕ ਲੋਕ ਸਨ ਚਾਰ ਚੁਫੇਰੇ। ਤਾਂ ਉਹਨਾਂ ਨੇ ਦੱਸਿਆ, ਉਹ ਕਹਿਣ ਲੱਗੇ ਵੀ ਅਸਲ ਦੇ ਵਿੱਚ ਜ਼ਹਿਰ ਖਾਂਦਿਆਂ ਖਾਂਦਿਆਂ ਇਹਨਾਂ ਦੇ ਅੰਦਰ ਇੰਨਾ ਜ਼ਹਿਰ ਇਕੱਠਾ ਹੋ ਗਿਆ, ਹੁਣ ਬਾਹਰ ਦਾ ਜ਼ਹਿਰ ਇਹਨਾਂ ਨੂੰ ਜ਼ਹਿਰ ਨਹੀਂ ਲੱਗਦਾ। ਉਹ ਸੱਜਣ ਦੇ ਉਹ ਕਹਾਣੀ ਸੁਣਾਉਣ ਦਾ ਜਿਹੜਾ ਤਾਤਪਰਜ ਸੀ ਜਾਂ ਕਾਰਨ ਸੀਗਾ, ਉਹ ਇਹੀ ਸੀ। ਉਹ ਕਹਿੰਦੇ ਕੋਈ ਮਨੁੱਖ ਜਦੋਂ ਵਿਕਾਰਾਂ ਦੀ ਭੁੱਖ ਦੇ ਵਿੱਚ ਵਿਕਾਰ ਖਾਣ ਲੱਗ ਪੈਂਦਾ ਹੈ, ਸਾਹਿਬ ਪਾਤਸ਼ਾਹ ਕਹਿੰਦੇ ਨੇ ਅਖੀਰ ਨੂੰ ਫਿਰ ਉਹਨੂੰ ਵਿਕਾਰ, ਗੁਨਾਹ, ਪਾਪ ਪਾਪ ਨਹੀਂ ਲੱਗਣ ਲੱਗ ਲੱਗਦੇ, ਉਹਨੂੰ ਪਾਪ ਵੀ ਧਰਮੀ ਲੱਗਣ ਲੱਗ ਜਾਂਦਾ। ਉਹ ਹਰ ਇੱਕ ਚੀਜ਼ ਨੂੰ ਆਪਣੇ ਢੰਗ ਦੇ ਨਾਲ ਜਸਟੀਫਾਈ ਕਰ ਲੈਂਦਾ ਹੈ, ਹਰ ਇੱਕ ਚੀਜ਼ ਨੂੰ ਆਪਣੇ ਢੰਗ ਦੇ ਨਾਲ ਉਹਦੀ ਐਕਸਪਲੇਨੇਸ਼ਨ ਕਰ ਲੈਂਦਾ ਹੈ, ਵਿਖਿਆਨ ਕਰ ਲੈਂਦਾ ਹੈ। ਤਾਂ ਉਸ ਨੂੰ ਜਿਹੜਾ ਹੈਗਾ ਔਗਣ ਵੀ ਔਗਣ ਨਹੀਂ ਪ੍ਰਤੀਤ ਹੁੰਦੇ, ਝੂਠ ਬੋਲਣਾ ਵੀ ਉਹਨੂੰ ਝੂਠ ਨਹੀਂ ਲੱਗਦਾ, ਝੂਠ ਬੋਲਣਾ ਉਹਨੂੰ ਦੁਨੀਆਦਾਰੀ ਲੱਗਣ ਲੱਗ ਜਾਂਦੀ ਹੈ। ਵਿਕਾਰ ਉਹਨੂੰ ਵਿਕਾਰ ਨਹੀਂ ਲੱਗਦੇ। ਵਿਕਾਰ ਕਮਾਉਣੇ ਜਿਹੜਾ ਹੈਗਾ ਉਹਦੇ ਵਾਸਤੇ ਇੱਕ ਸੰਸਾਰਕ ਆਮ ਜਿਹੜਾ ਹੈਗਾ ਕੈਜੂਅਲ ਇੱਕ ਚੀਜ਼ ਬਣ ਜਾਂਦੀ ਹੈ। ਤੋ ਕਹਿਣ ਲੱਗੇ ਹੌਲੀ ਹੌਲੀ ਫਿਰ ਉਹਦੇ ਅੰਦਰ ਜਿਹੜੀ ਅਸਲ ਪਿਆਸ ਸੀ, ਜਿਹੜੀ ਪਿਆਸ ਕਰਕੇ ਅਸਲ ਭੁੱਖ ਸੀ, ਜਿਹੜੀ ਭੁੱਖ ਕਰਕੇ ਉਹਨੇ ਪ੍ਰਭੂ ਦੇ ਦਰ ਤੱਕ ਪਹੁੰਚਣਾ ਸੀ, ਜਿਹੜੀ ਭੁੱਖ ਨੇ ਉਹਦੀ ਆਤਮਾ ਨੂੰ ਤਾਕਤ ਦੇਣੀ ਸੀ, ਉਹ ਭੁੱਖ ਵਿਸਰ ਜਾਂਦੀ ਹੈ। ਕੇਵਲ ਤੇ ਕੇਵਲ ਉਹ ਭੁੱਖ ਬਾਕੀ ਰਹਿ ਜਾਂਦੀ ਹੈ ਜਿਹੜੀ ਇਸ ਸੰਸਾਰ ਦੇ ਉੱਤੇ ਵਿਕਾਰਾਂ।